ਤੁਸੀਂ ਦੇਖ ਰਹੇ ਹੋ Punjabi Whiteboard ਚੈਨਲ।
ਪੇਸ਼ ਹੈ ਸੰਤੋਖ ਸਿੰਘ ਧੀਰ ਦੀ ਲਿਖੀ ਕਹਾਣੀ Mango. ਵੀਡੀਓ ਵਿੱਚ ਤੁਸੀਂ ਦੇਖੋਗੇ ਕਹਾਣੀ Mango ਦਾ ਪਾਠ ਅਤੇ ਪ੍ਰਸ਼ਨ ਉੱਤਰ।
ਸਤਿ ਸ੍ਰੀ ਅਕਾਲ ਜੀ। Punjabi Whiteboard ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਸੰਤੋਖ ਸਿੰਘ ਧੀਰ ਦੀ ਲਿਖੀ ਹੋਈ ਕਹਾਣੀ Mango. ਵੀਡੀਓ ਵਿੱਚ ਇਸ ਕਹਾਣੀ ਦਾ ਪਾਠ ਤੇ ਪ੍ਰਸ਼ਨ ਉੱਤਰ ਹੋਣਗੇ। ਸਭ ਤੋਂ ਪਹਿਲਾਂ ਕਹਾਣੀ Mango. ਹੁਕਮੇ ਮਾਂਗਟ ਦੀ ਲਵੇਰੀ ਜਦੋਂ ਦੁੱਧੋਂ ਨੱਠਣ ਲੱਗੀ ਤਾਂ ਉਹ ਇੱਕ ਹੋਰ ਗਾਂ ਲੈ ਆਇਆ। ਉਹ ਸੰਝ ਸਵੇਰ ਸੂਣ ਵਾਲੀ ਸੀ। ਉਸ ਦਾ ਨਾਂ ਸੋਮਾ ਸੀ। ਪਹਿਲੀ ਗਾਂ ਦਾ ਨਾਂ Mango ਸੀ, ਜੋ ਉਸਨੇ ਘਰ ਦੀ ਆਪ ਪਾਲੀ ਹੋਈ ਸੀ। ਹੁਕਮੇ ਨੇ ਜਦੋਂ ਸੋਮਾ ਲਿਆ ਕੇ ਕਿੱਲੇ ਉੱਤੇ ਬੰਨ੍ਹੀ ਤਾਂ ਸਾਰਾ ਟੱਬਰ ਉਸ ਦੇ ਦੁਆਲੇ ਇਕੱਠਾ ਹੋ ਗਿਆ। ਸੋਮਾ ਨਵੀਂ ਥਾਂ ਤੇ ਨਵੇਂ ਲੋਕਾਂ ਵਿੱਚ ਆ ਕੇ ਕੁਝ ਘਬਰਾਈ ਹੋਈ ਸੀ। ਹੁਕਮੇ ਦੀ ਘਰਵਾਲੀ ਚਿੰਤੋ ਉਸ ਦੇ ਸ਼ਗਨ ਵਜੋਂ ਤਸਲੇ ਵਿੱਚ ਗੁੜ, ਛੋਲੇ ਤੇ ਚਾਂਦੀ ਦਾ ਰੁਪਈਆ ਪਾ ਕੇ ਲਿਆਈ। ਮੂੰਹ ਅੱਗੇ ਧਰ ਕੇ ਸਿਰ ਪਲੋਸਿਆ ਤੇ ਉਸ ਦੀ ਪਿੱਠ ਤੇ ਹੱਥ ਫੇਰਿਆ, ਪਰ ਸੋਮਾ ਨੇ ਥੋੜ੍ਹਾ ਜਿਹਾ ਮੂੰਹ ਮਾਰ ਕੇ ਬੱਸ ਕਰ ਦਿੱਤੀ। ਫਿਰ ਚਿੰਤੋ ਨੇ ਉਸ ਨੂੰ ਗੁਤਾਵਾ ਪਾਇਆ, ਪਰ ਉਸ ਨੇ ਥੋੜ੍ਹਾ ਜਿਹਾ ਮੂੰਹ ਮਾਰ ਕੇ ਉਹ ਵੀ ਛੱਡ ਦਿੱਤਾ। ਹੁਣ ਹੁਕਮਾ ਉਸ ਲਈ ਤਾਰੇ ਮੀਰੇ ਦੀ ਪੇੜੀ ਲੈ ਕੇ ਆਇਆ। ਉਸੇ ਵੇਲੇ ਇੱਕ ਗੁਆਂਢਣ ਗਾਂ ਦੇਖਣ ਆਈ ਅਤੇ ਵਧਾਈ ਦੇ ਕੇ ਚਲੀ ਗਈ। ਹੁਕਮੇ ਨੇ ਚਿੰਤੋ ਨੂੰ ਰਾਹ ਦੀ ਮਿੱਟੀ ਛੁਹਾ ਕੇ ਅੱਗ ਵਿੱਚ ਪਾਉਣ ਲਈ ਆਖਿਆ ਤਾਂ ਜੋ ਗਾਂ ਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਵੇ। Mango ਕੋਲ ਖਲੋਤੀ ਇਹ ਸਭ ਕੁਝ ਵੇਖ ਰਹੀ ਸੀ। ਨਵੀਂ ਦੀਆਂ ਖਾਤਰਾਂ ਤੇ ਆਪਣੇ ਵੱਲ ਬੇਰੁਖੀ Mango ਨੂੰ ਵੱਢ-ਵੱਢ ਖਾ ਰਹੀ ਸੀ। ਇਹ ਘਰ ਦੀ ਮਾਲਕਣ, ਉਹ ਪਰਦੇਸਣ। ਉਸਨੇ ਇਸ ਘਰ ਨੂੰ ਤਿੰਨ ਸੂਏ ਪਿਲਾਏ, ਉਹ ਮੁੱਲ ਦੀ ਪਰਾਈ। ਤੇ ਇਸ ਦਾ ਕੀ ਪਤਾ ਸੂੰਦੀ ਵੀ ਹੈ ਕਿ ਮਹੀਨਾ ਛੜਾ ਮਾਰ ਕੇ ਹੀ ਨੱਸ ਜਾਵੇ। ਉਹ ਘਰ ਘਰਾਣੇ ਦੀ ਇੱਜ਼ਤ ਵਾਲੀ, ਇਹ ਥਾਂ ਥਾਂ ਤੋਂ ਹੋ ਕੇ ਆਈ ਗੈਰਤ ਜਾਤ। Mango ਦੇ ਅੰਦਰ ਸਾੜਾ ਜਾਗ ਪਿਆ। ਘਰ ਵਾਲਿਆਂ ਦੇ ਵਿਰੁੱਧ ਗਿਲੇ ਸ਼ਿਕਵੇ ਉੱਠਣ ਲੱਗੇ। ਕੀ ਹੋਇਆ ਅੱਜ ਮੇਰੇ ਹੇਠ ਦੁੱਧ ਨਹੀਂ ਰਿਹਾ? ਨੌ ਮਹੀਨੇ ਤਾਂ ਹੋ ਗਏ ਥਣ ਚੂੰਡਦਿਆਂ ਨੂੰ, ਕਦੀ ਮੇਰੇ ਵੱਛੇ ਜੋਗੀ ਬੂੰਦ ਨਹੀਂ ਛੱਡਦੇ। ਮੈਨੂੰ ਵੀ ਕਦੇ ਵੰਡ ਵੜੇਵਾਂ ਨਹੀਂ ਪਾਇਆ।
ਪਰ ਹੁਣ ਇਸ ਦੇ ਆਉਂਦੀ ਦੇ ਹੀ ਸ਼ਗਨ ਮਨਾ ਰਹੇ ਨੇ। ਜੇਕਰ ਮੁੱਠ ਛੋਲੇ ਮੇਰੇ ਅੱਗੇ ਧਰ ਦਿੰਦੇ ਤਾਂ ਮੇਰਾ ਵੀ ਮਾਣ ਰਹਿ ਜਾਂਦਾ। ਕੀ ਚੰਦਰੀ ਤਾਰੇ ਮੀਰੇ ਦੀ ਪੇੜੀ। ਮਾਪੇ ਤਾਂ ਕਦੀ ਵਿਤਕਰਾ ਨਹੀਂ ਕਰਦੇ, ਪਰ ਉਹ ਘਰ ਵਾਲੀ ਦੁੱਧ ਵਾਸਤੇ ਸੌ ਸੌ ਪੁਚਕਾਰਾਂ ਮਾਰਦੀ ਸੀ। ਆਵੇ ਹੁਣ ਤਾਂ ਮੇਰੇ ਨੇੜੇ, ਜੇ ਲੱਤ ਨਾ ਮਾਰਾਂ ਚਲਾ ਕੇ। Mango ਸੋਚ ਰਹੀ ਸੀ ਕਿ ਇਹਨਾਂ ਘਰ ਵਾਲਿਆਂ ਦਾ ਮੇਰੇ ਨਾਲ ਸਲੂਕ ਤਾਂ ਵੇਖੋ। ਮੇਰੀ ਪਹਿਲ ਪਲੇਠੀ ਕਬੂਤਰੀ ਵਰਗੀ ਛੇ ਮਹੀਨਿਆਂ ਦੀ ਵੱਛੀ ਸੀ, ਜਿਸ ਨੂੰ ਵੇਖ ਕੇ ਉਹ ਸਾਰੇ ਮੂੰਹ ਵੱਟਣ ਲੱਗ ਪਏ। ਵੱਛਾ ਹੁੰਦਾ ਤਾਂ ਹਲ ਅੱਗੇ ਜੋੜਦੇ, ਮੇਰਾ ਦੁੱਧ ਪੀਂਦੇ, ਉਸ ਦਾ ਲਹੂ ਪੀਂਦੇ। ਇਸ ਲਈ ਛੇ ਮਹੀਨਿਆਂ ਦੀ ਨਿਆਣੀ ਨੂੰ ਆਪਣੀ ਭੈਣ ਦੇ ਘਰ ਭੇਜ ਦਿੱਤਾ। ਉਸ ਦੀ ਆਪਣੀ ਧੀ ਪੰਝੀ ਵਰ੍ਹਿਆਂ ਦੀ ਹੋ ਗਈ ਹੈ, ਉਹਨੂੰ ਘਰੋਂ ਕੱਢਣ ਦਾ ਨਾਂ ਨਹੀਂ ਲੈਂਦੇ। ਅਗਲੇ ਸੂਏ ਵੱਛਾ ਹੋਇਆ ਤਾਂ ਦਸਾਂ ਮਹੀਨਿਆਂ ਦਾ ਮੰਡੀ ਵਿੱਚ ਜਾ ਕੇ ਵੇਚ ਦਿੱਤਾ। ਆਪਣਾ ਮੁੰਡਾ ਨੱਸ ਕੇ ਫੌਜ ਵਿੱਚ ਚਲਾ ਗਿਆ ਤਾਂ ਸਾਰਾ ਟੱਬਰ ਰੋ ਰੋ ਕੇ ਕਮਲਾ ਹੋ ਗਿਆ ਸੀ। ਮੇਰੇ ਨਾਲ ਇਹਨਾਂ ਨੇ ਕੀ ਕੀ ਨਹੀਂ ਕੀਤਾ। ਮੈਂ ਤਾਂ ਕਹਿੰਦੀ ਹਾਂ, ਹੇ ਰੱਬਾ ਸੱਚਿਆ, ਜਿਹੜੀਆਂ ਇਹਨਾਂ ਮੇਰੇ ਨਾਲ ਕੀਤੀਆਂ ਨੇ ਉਹ ਇਹਨਾਂ ਦੇ ਹੱਡਾਂ ਵਿੱਚ ਦੀ ਲੰਘਣ। Mango ਗੁੱਸੇ ਨਾਲ ਭਰੀ ਪੀਤੀ ਖੜ੍ਹੀ ਸੀ ਕਿ ਅਗਲੇ ਸਵੇਰ ਚਿੰਤੋ ਭਾਂਡਾ ਲੈ ਕੇ ਦੁੱਧ ਚੋਣ ਆਈ। Mango ਨੇ ਉਸ ਨੂੰ ਹੱਥ ਨਾ ਪਾਉਣ ਦਿੱਤਾ। ਕਦੀ ਪਰੇ ਹੋਵੇ, ਕਦੀ ਛੱਡ ਮਾਰੇ। ਚਿੰਤੋ ਨੇ ਗਾਲ੍ਹਾਂ ਕੱਢੀਆਂ ਅਤੇ ਘਰ ਵਾਲੇ ਨੇ ਰੱਸੀ ਨਾਲ ਜਕੜ ਦਿੱਤਾ, ਪਰ Mango ਨੇ ਦੁੱਧ ਉੱਪਰ ਚੜ੍ਹਾ ਲਿਆ। ਚਿੰਤੋ ਖਾਲੀ ਭਾਂਡਾ ਫੜੀ ਰਹਿ ਗਈ, ਪਰ Mango ਇੱਕ ਵਾਰ ਵੈਰ ਨਹੀਂ ਸੀ ਬੰਨ੍ਹਣਾ ਚਾਹੁੰਦੀ। ਤੀਜੇ ਪਹਿਰ ਹੁਕਮਾ ਆਇਆ। ਉਸ ਨੇ ਧਾਰਾਂ ਵੇਖੀਆਂ। Mango ਨੇ ਸੇਰ ਕੁ ਭਰ ਦੀ ਗੜਵੀ ਭਰ ਦਿੱਤੀ। ਹੁਕਮੇ ਨੇ ਗੂਗਲ ਦੀ ਧੂਫ ਦਿੱਤੀ ਅਤੇ ਗੁਰਦੁਆਰੇ ਵਾਲੇ ਭਾਈ ਕੋਲੋਂ ਧਾਗਾ ਕਰਵਾ ਕੇ ਲਿਆਂਦਾ। Mango ਕਦੇ ਨਿਆਣੇ ਨਾਲ ਤੇ ਕਦੇ ਨਿਆਣੇ ਤੋਂ ਬਿਨਾਂ ਦੁੱਧ ਨਾ ਦਿੰਦੀ। ਉਧਰ ਸਾਰੇ ਟੱਬਰ ਦੀਆਂ ਅੱਖਾਂ ਸੋਮਾ ਦੇ ਸੂਣ ਤੇ ਲੱਗੀਆਂ ਹੋਈਆਂ ਸਨ। Mango ਨੂੰ ਤਾਂ ਦੁੱਖ ਇਹ ਸੀ ਕਿ ਹੁਣ ਮੈਨੂੰ ਪਿੱਛੇ ਪਾ ਕੇ ਸੋਮਾ ਨੂੰ ਸਿਰ ਤੇ ਕਿਉਂ ਚੁੱਕੀ ਫਿਰਦੇ ਨੇ। ਦੂਜੇ ਦਿਨ Mango ਨੂੰ ਮੁੜ ਜ਼ਹਿਰ ਚੜ੍ਹ ਗਿਆ। ਉਹ ਚਿੰਤੋ ਨੂੰ ਲਾਗੇ ਲੱਗਣ ਨਹੀਂ ਸੀ ਦੇ ਰਹੀ। ਹੁਕਮੇ ਨੇ ਸੋਟੀ ਫੜ ਕੇ ਉਸ ਨੂੰ ਖੂਬ ਝੰਬਿਆ ਅਤੇ ਰੱਸੀ ਨਾਲ ਕੱਸ ਕੇ ਜਕੜ ਦਿੱਤਾ। ਹੁਣ Mango ਮਛਲੀ ਬਣ ਗਈ। ਜਦੋਂ ਚਿੰਤਾ ਗੜਵੀ ਭਰ ਕੇ ਉੱਠਣ ਲੱਗੀ ਤਾਂ ਉਸ ਨੇ ਛੜੱਪਾ ਮਾਰ ਕੇ ਰੱਸੀ ਦੀ ਗੰਢ ਖੋਲ੍ਹ ਲਈ ਅਤੇ ਲੱਤ ਮਾਰ ਕੇ ਚਿੰਤੋ ਦਾ ਬਥਾੜ ਭੰਨ ਸੁੱਟਿਆ। ਦੁੱਧ ਦੀ ਗੜਵੀ ਬੁੜਕ ਕੇ ਦੂਰ ਜਾ ਪਈ। ਇਹ ਦੇਖ ਕੇ ਹੁਕਮੇ ਨੂੰ ਹੋਰ ਗੁੱਸਾ ਚੜ੍ਹ ਗਿਆ। ਉਸ ਨੇ ਕਿੱਲਾ ਪੁੱਟਣ ਲਈ ਜ਼ੋਰ ਲਾਉਂਦੀ Mango ਨੂੰ ਸੋਟੀਆਂ ਨਾਲ ਝੰਬ ਸੁੱਟਿਆ। ਜਦੋਂ ਹੁਕਮਾ ਥੱਕ ਗਿਆ ਤਾਂ ਚੁੱਪ ਕਰਕੇ ਬੈਠ ਗਿਆ।
ਉਧਰ ਸੋਮਾ ਸੂ ਪਈ। ਦੋ ਚਾਰ ਦਿਨਾਂ ਪਿੱਛੋਂ ਦੁੱਧ ਪੀਣ ਜੋਗਾ ਹੋ ਗਿਆ। ਹੁਣ ਘਰਦਿਆਂ ਨੇ Mango ਦਾ ਖਹਿੜਾ ਹੀ ਛੱਡ ਦਿੱਤਾ। Mango ਨੇ ਦੇਖਿਆ ਕਿ ਹੁਣ ਮੇਰੀ ਲੋੜ ਹੀ ਨਹੀਂ, ਤਾਂ ਉਸਨੇ ਵੀ ਆਪਣੀ ਨੀਤੀ ਬਦਲ ਲਈ। ਸਾੜਾ ਤਾਂ ਸਾਰਾ ਸੋਮਾ ਦਾ ਸੀ। ਉਸ ਦੇ ਆਉਣ ਨਾਲ ਹੀ ਸਾਰੇ ਪੁਆੜੇ ਪਏ ਸਨ। ਘਰਦਿਆਂ ਨਾਲ ਵੈਰ ਕਾਹਦਾ? ਸੋਮਾ ਦੇ ਅੱਗੇ ਭਰਿਆ ਕੂੰਡਾ ਵੇਖ ਕੇ ਉਸ ਦੀਆਂ ਲੂਰੀਆਂ ਉੱਠਦੀਆਂ ਸਨ। ਉਸ ਨੂੰ ਦੋ ਵੇਲੇ ਦੇ ਕਾੜ੍ਹੇ, ਖਲ ਦੀਆਂ ਲੇਟੀਆਂ ਅਤੇ ਹੋਰ ਬਹੁਤ ਸਾਰੀਆਂ ਨਿਆਮਤਾਂ। Mango ਨੂੰ ਸੁੱਕੇ ਟਾਂਡੇ ਹੀ ਮਿਲਦੇ ਸਨ। Mango ਸੜ ਵਲ ਗਈ। ਉਹ ਸੋਮਾ ਦੇ ਅੱਗੇ ਕੂੰਡਾ ਖਿੱਚ ਕੇ ਡੋਲ੍ਹ ਦਿੰਦੀ ਤੇ ਕਾੜ੍ਹੇ ਦਾ ਭਰਿਆ ਭਾਂਡਾ ਡੋਲ੍ਹ ਸੁੱਟਦੀ। ਖੁਰਲੀ ਵਿੱਚੋਂ ਕੱਖ ਚੌਕਰ ਸਭ ਕੁਝ ਖਾ ਲੈਂਦੀ। ਸੋਮਾ ਵਿਚਾਰੀ ਸਬਰ ਨਾਲ ਚੁੱਪਚਾਪ ਖੜ੍ਹੀ ਰਹਿੰਦੀ। ਉਸ ਦਾ ਸਬਰ ਵੇਖ ਕੇ Mango ਹੋਰ ਵੀ ਚਿੜ ਜਾਂਦੀ। ਇੱਕ ਦਿਨ ਈਰਖਾ ਵਿੱਚ ਅੰਨ੍ਹੀ ਹੋਈ Mango ਨੇ ਸੋਮਾ ਦੇ ਵੱਛੇ ਨੂੰ ਸਿੰਗਾਂ ਤੇ ਚੁੱਕ ਲਿਆ ਤੇ ਪਰ੍ਹਾਂ ਵਗਾਹ ਮਾਰਿਆ। ਸੋਮਾ ਫਰਿਆਦ ਵਿੱਚ ਜ਼ੋਰ-ਜ਼ੋਰ ਨਾਲ ਰੋਈ ਤਾਂ ਚਿੰਤਾ ਨੇ ਆ ਕੇ Mango ਨੂੰ ਬੁਰਾ ਭਲਾ ਕਿਹਾ। ਫਿਰ ਹੁਕਮੇ ਨੇ ਸੋਟੀ ਲੈ ਕੇ ਉਸ ਦੇ ਚੰਗੇ ਹੱਡ ਸੇਕੇ। ਹੁਣ ਉਸ ਨੂੰ ਜੂੜ ਪਾਇਆ ਗਿਆ। ਇਸ ਨਾਲ Mango ਹੋਰ ਵੀ ਚਮਕੀ। ਉਹ ਨਜ਼ਰਾਂ ਹੀ ਨਜ਼ਰਾਂ ਵਿੱਚ ਸੋਮਾ ਨੂੰ ਪਾੜ-ਪਾੜ ਖਾਂਦੀ। ਸੋਮਾ ਨੂੰ ਉਸ ਕੋਲੋਂ ਡਰ ਲੱਗਦਾ ਸੀ। ਉਸ ਦੇ ਅੰਦਰ ਹੋਰ ਉਦਰੇਵਾਂ ਭਰਦਾ ਗਿਆ। ਆਖਰ ਇਸੇ ਉਦਰੇਵੇਂ ਦੇ ਵਿੱਚ ਇੱਕ ਰਾਤ ਸੋਮਾ ਦਮ ਤੋੜ ਗਈ। Mango ਪਹਿਲਾਂ ਤਾਂ ਇਹੀ ਸਮਝਦੀ ਰਹੀ ਕਿ ਸੋਮਾ ਡਿੱਗਣ ਦਾ ਪਖੰਡ ਕਰਦੀ ਹੈ, ਪਰ ਜਦੋਂ ਉਸ ਦੀ ਲੋਥ ਬਾਹਰ ਲਿਜਾਈ ਗਈ ਤਾਂ Mango ਦਾ ਰੰਗ ਪੂਣੀ ਵਰਗਾ ਹੋ ਗਿਆ। ਇਹ ਤਾਂ ਉਹਨੇ ਕਦੇ ਨਹੀਂ ਸੀ ਸੋਚਿਆ। ਦੋ ਭਾਂਡੇ ਹੁੰਦੇ ਨੇ ਤਾਂ ਖੜਕਦੇ ਨੇ। ਸੋਮਾ ਦੀ ਲੋਥ ਵੇਖ ਕੇ Mango ਦੀ ਧਾਹ ਨਿਕਲ ਗਈ। ਸੋਮਾ ਕਿੱਲਾ ਖਾਲੀ ਕਰ ਗਈ। ਅਗਲੇ ਦਿਨ ਸ਼ਾਮ ਵੇਲੇ Mango ਚੋਣੇ ਵਿੱਚੋਂ ਇਕੱਲੀ ਹੀ ਤੁਰ ਪਈ ਤੇ ਘਰ ਆ ਗਈ। ਉਹ ਸੋਮਾ ਦੇ ਉਦਾਸ ਵੱਛੇ ਉੱਤੇ ਧੌਣ ਸੁੱਟ ਦਰਦ ਨਾਲ ਰੰਭਣ ਲੱਗੀ। ਪੁੱਤ ਵੇ, ਮੈਨੂੰ ਮਾਫ਼ ਕਰ ਦੇ, ਲਾਲ ਵੇ, ਮੈਥੋਂ ਭੁੱਲ ਹੋ ਗਈ। ਅੱਜ Mango ਦੀਆਂ ਅੱਖਾਂ ਵਿੱਚ ਛਮ-ਛਮ ਅੱਥਰੂ ਵਹਿ ਰਹੇ ਸਨ। ਸੋ ਇਹ ਸੀ ਜੀ ਕਹਾਣੀ Mango. ਕਹਾਣੀ ਵਿੱਚ ਦੱਸਿਆ ਗਿਆ ਹੈ ਕਿ ਪਸ਼ੂਆਂ ਵਿੱਚ ਮਨੁੱਖਾਂ ਵਾਂਗ ਹੀ ਭਾਵ ਭਾਵਨਾਵਾਂ ਹੁੰਦੀਆਂ ਹਨ। ਇਹਨਾਂ ਵਿੱਚ ਦੁੱਖ ਸੁੱਖ ਦੀਆਂ ਭਾਵਨਾਵਾਂ, ਹਉਮੈ, ਈਰਖਾ, ਸਾੜਾ ਅਤੇ ਕਰੁਣਾ ਆਦਿ ਭਾਵਨਾਵਾਂ ਹੁੰਦੀਆਂ ਹਨ। ਇਸ ਤੋਂ ਛੁੱਟ ਪਸ਼ੂਆਂ ਵਿੱਚ ਕਰੁਣਾ ਅਤੇ ਪਸ਼ਚਾਤਾਪ ਦੇ ਭਾਵ ਵੀ ਹੁੰਦੇ ਹਨ। ਕਹਾਣੀਕਾਰ ਨੇ ਇਸ ਕਹਾਣੀ ਦੀ ਮੁੱਖ ਪਾਤਰ Mango ਦਾ ਮਨੋਵਿਗਿਆਨਿਕ ਚਿੱਤਰ ਖਿੱਚਿਆ ਹੈ। Mango ਕਹਾਣੀ ਦਾ ਇਹ ਵਿਸ਼ਾ ਮੌਲਿਕ, ਨਿਵੇਕਲਾ ਅਤੇ ਮਨੋਵਿਗਿਆਨਿਕ ਹੈ।
ਕਹਾਣੀ ਤੋਂ ਬਾਅਦ ਇਸ ਕਹਾਣੀ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। Mango ਕਹਾਣੀ ਦੇ ਵਿਸ਼ਾ ਵਸਤੂ ਉੱਤੇ ਵਿਚਾਰ ਕਰੋ। ਇਸ ਦਾ ਉੱਤਰ ਹੈ ਜੀ, Mango ਕਹਾਣੀ ਸੰਤੋਖ ਸਿੰਘ ਧੀਰ ਦੀ ਲਿਖੀ ਹੋਈ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ ਪਸ਼ੂਆਂ ਵਿੱਚ ਮਨੁੱਖਾਂ ਵਾਂਗ ਹੀ ਭਾਵ ਭਾਵਨਾਵਾਂ ਹੁੰਦੀਆਂ ਹਨ। ਇਹ ਇੱਕ ਮਨੋਵਿਗਿਆਨਿਕ ਕਹਾਣੀ ਹੈ ਜਿਸ ਵਿੱਚ ਪਸ਼ੂ ਦੀਆਂ ਦੁੱਖ ਸੁੱਖ ਦੀਆਂ ਭਾਵਨਾਵਾਂ ਤੋਂ ਇਲਾਵਾ ਹਉਮੈ, ਈਰਖਾ, ਸਾੜਾ ਤੇ ਕਰੁਣਾ ਆਦਿ ਨੂੰ ਵੀ ਉਜਾਗਰ ਕੀਤਾ ਗਿਆ ਹੈ। ਪਸ਼ੂ ਮਨੁੱਖੀ ਪਿਆਰ, ਵਿਤਕਰੇ ਤੇ ਗੁਸੈਲੇ ਵਰਤਾਓ ਨੂੰ ਮਹਿਸੂਸ ਕਰਦੇ ਹਨ, ਅਨੁਭਵ ਕਰਦੇ ਹਨ। ਉਹ ਮਾਲਕ ਦੇ ਵਿਤਕਰੇ ਭਰੇ ਵਰਤਾਓ ਨੂੰ ਸਹਿਣ ਨਹੀਂ ਕਰਦੇ। ਜਿਵੇਂ ਇਸ ਕਹਾਣੀ ਵਿੱਚ Mango ਸੋਮਾ ਦੇ ਆਉਣ ਤੇ ਆਪਣੇ ਮਾਲਕ ਦੇ ਵਿਤਕਰੇ ਤੇ ਵਰਤਾਓ ਨੂੰ ਪ੍ਰਗਟਾਉਂਦੀ ਹੈ। ਪਸ਼ੂ ਵੀ ਵਾਤਸਲ ਪਿਆਰ ਦੇ ਭੁੱਖੇ ਹੁੰਦੇ ਹਨ। ਉਹ ਆਪਣੇ ਬੱਚਿਆਂ ਨਾਲ ਹੁੰਦੇ ਬੇਦਰਦ ਵਤੀਰੇ ਪ੍ਰਤੀ ਵੀ ਸੁਚੇਤ ਹੁੰਦੇ ਹਨ, ਉਸ ਨੂੰ ਸਹਿਣ ਨਹੀਂ ਕਰਦੇ। ਪਸ਼ੂਆਂ ਵਿੱਚ ਦੁੱਖ ਪੀੜ ਦਾ ਅਹਿਸਾਸ ਵੀ ਹੁੰਦਾ ਹੈ। ਇੱਕ ਪਸ਼ੂ ਦੂਜੇ ਪਸ਼ੂ ਦੀ ਮੌਤ ਉੱਤੇ ਦੁੱਖ ਅਨੁਭਵ ਕਰਦਾ ਹੈ। Mango ਭਾਵੇਂ ਸੋਮਾ ਦੇ ਘਰ ਆਉਣ ਨਾਲ ਦੁਖੀ ਹੈ, ਇੱਥੋਂ ਤੱਕ ਕਿ ਉਸ ਨਾਲ ਖਾਣ ਪੀਣ ਨਾਲ ਵੀ ਵਿਤਕਰਾ ਕੀਤਾ ਜਾਂਦਾ ਹੈ, ਪਰ ਸੋਮਾ ਜਦੋਂ ਮਰ ਜਾਂਦੀ ਹੈ ਤਾਂ ਉਸ ਦੀ ਮੌਤ ਉੱਤੇ ਜਿਹੜਾ Mango ਨੂੰ ਗਹਿਰਾ ਦੁੱਖ ਪਹੁੰਚਦਾ ਹੈ। ਹੁਣ ਉਸ ਨੂੰ ਆਪਣੇ ਕੀਤੇ ਤੇ ਪਛਤਾਵਾ ਹੁੰਦਾ ਹੈ। ਕਹਾਣੀਕਾਰ ਨੇ ਇਸ ਕਹਾਣੀ ਦੀ ਮੁੱਖ ਪਾਤਰ Mango ਦਾ ਮਨੋਵਿਗਿਆਨਿਕ ਚਿੱਤਰ ਪੇਸ਼ ਕੀਤਾ ਹੈ। ਉਸੇ ਘਰ ਵਿੱਚ ਸੋਮਾ ਨਾਂ ਦੀ ਦੂਜੀ ਗਾਂ ਆ ਜਾਣ ਤੇ Mango ਆਪਣੇ ਨਾਲ ਹੁੰਦੇ ਭੇਦਭਾਵ ਕਾਰਨ ਘਰਦਿਆਂ ਨਾਲ ਤੇ ਸੋਮਾ ਨਾਲ ਜਿਹੜੀ ਘਿਰਨਾ ਨਾਲ ਭਰ ਜਾਂਦੀ ਹੈ। ਇਸ ਵਿਤਕਰੇ ਤੋਂ ਦੁਖੀ ਹੋ ਕੇ Mango ਦੇ ਦਿਲ ਵਿੱਚ ਬਦਲੇ ਦੀ ਭਾਵਨਾ ਪੈਦਾ ਹੁੰਦੀ ਹੈ। ਇਹੀ ਇਸ ਕਹਾਣੀ ਦਾ ਵਿਸ਼ਾ ਹੈ। ਇਸ ਤਰ੍ਹਾਂ Mango ਕਹਾਣੀ ਦਾ ਵਿਸ਼ਾ ਬਿਲਕੁਲ ਮੌਲਿਕ, ਨਿਵੇਕਲਾ ਅਤੇ ਮਨੋਵਿਗਿਆਨਿਕ ਹੈ। ਅਗਲਾ ਪ੍ਰਸ਼ਨ ਹੈ, Mango ਕਹਾਣੀ ਦਾ ਉਦੇਸ਼ ਸਪਸ਼ਟ ਕਰੋ। ਇਸ ਦਾ ਉੱਤਰ ਹੈ ਜੀ, Mango ਸੰਤੋਖ ਸਿੰਘ ਧੀਰ ਦੀ ਇੱਕ ਕਹਾਣੀ ਹੈ। ਇਸ ਵਿੱਚ ਕਹਾਣੀਕਾਰ ਦਾ ਉਦੇਸ਼ ਇਹ ਦੱਸਣਾ ਹੈ ਕਿ ਪਸ਼ੂਆਂ ਵਿੱਚ ਵੀ ਮਨੁੱਖਾਂ ਵਾਂਗ ਭਾਵਨਾਵਾਂ ਹੁੰਦੀਆਂ ਹਨ। ਉਹਨਾਂ ਵਿੱਚ ਹਉਮੈ ਬਲਵਾਨ ਹੁੰਦੀ ਹੈ। ਸਾੜਾ ਤੇ ਈਰਖਾ ਕਰਨ ਵਾਲੇ ਮਾਲਕ ਦੁਆਰਾ ਕੀਤੇ ਜਾਂਦੇ ਵਿਤਕਰੇ ਤੇ ਸਖਤੀ ਭਰੇ ਵਤੀਰੇ ਵਿਰੁੱਧ ਗੁੱਸਾ ਤੇ ਬਦਲਾ ਲੈਣ ਦੀ ਭਾਵਨਾ ਹੁੰਦੀ ਹੈ। ਪਸ਼ੂਆਂ ਵਿੱਚ ਮਾਲਕ ਦੇ ਭੈੜੇ ਵਤੀਰੇ ਵਿਰੁੱਧ ਗੁੱਸਾ ਵੀ ਹੁੰਦਾ ਹੈ। ਉਹ ਆਪਣੇ ਬੱਚਿਆਂ ਨਾਲ ਹੋਣ ਵਾਲੇ ਧੱਕੇ ਤੇ ਜ਼ਬਰਦਸਤੀ ਨੂੰ ਵੀ ਸਹਿਣ ਨਹੀਂ ਕਰਦੇ ਤੇ ਵਾਤਸਲ ਪਿਆਰ ਦੇ ਵੀ ਭੁੱਖੇ ਹੁੰਦੇ ਹਨ। ਇਸ ਤੋਂ ਛੁੱਟ ਪਸ਼ੂਆਂ ਵਿੱਚ ਕਰੁਣਾ ਤੇ ਪਸ਼ਚਾਤਾਪ ਦੇ ਭਾਵ ਵੀ ਹੁੰਦੇ ਹਨ। Mango ਕਹਾਣੀ ਵਿੱਚ ਅਸੀਂ Mango ਨਾਂ ਦੀ ਗਾਂ ਦੇ ਸੋਮਾ ਨਾਂ ਦੀ ਗਾਂ ਪ੍ਰਤੀ ਅਪਣਾਏ ਜਾਂਦੇ ਈਰਖਾ ਤੇ ਸਾੜੇ ਭਰਪੂਰ ਵਿਵਹਾਰ ਨੂੰ, ਇਸ ਤੋਂ ਇਲਾਵਾ ਆਪਣੇ ਮਾਲਕ ਹੁਕਮੇ ਦੇ ਵਿਤਕਰੇ ਤੇ ਉਸ ਦੇ ਕਠੋਰ ਵਤੀਰੇ ਵਿਰੁੱਧ ਅਪਣਾਏ ਜਾਂਦੇ ਗੁਸੈਲੇ ਤੇ ਬਦਲਾ ਲਊ ਵਤੀਰੇ ਨੂੰ ਦੇਖਦੇ ਹਾਂ। ਇਹ ਕਹਾਣੀ ਅਖੀਰ ਵਿੱਚ ਸੋਮਾ ਦੀ ਮੌਤ ਨਾਲ ਖਤਮ ਹੁੰਦੀ ਹੈ। ਉੱਥੇ ਸਾਨੂੰ ਇਸ ਵਿੱਚ ਕਰੁਣਾ ਤੇ ਪਛਤਾਵੇ ਨਾਲ ਭਰਪੂਰ Mango ਵੀ ਦੇਖਣ ਨੂੰ ਮਿਲਦੀ ਹੈ। ਸਪਸ਼ਟ ਹੈ ਕਿ ਇਹ ਕਹਾਣੀ ਦਾ ਉਦੇਸ਼ ਮਨੁੱਖੀ ਮਾਤਰ ਨੂੰ ਪਸ਼ੂਆਂ ਦੇ ਵਿਹਾਰ ਤੋਂ ਜਾਣੂ ਕਰਵਾਉਣਾ ਹੈ। ਪ੍ਰਸ਼ਨ ਹੈ, Mango ਜਿਹੜੀ ਗਾਂ ਹੈ ਉਸ ਦੀ ਪਾਤਰ ਉਸਾਰੀ ਕਰੋ। ਇਸ ਦਾ ਉੱਤਰ ਹੈ ਜੀ, Mango ਹੁਕਮੇ ਮਾਂਗਟ ਦੀ ਘਰਵਾਲੀ ਦੀ ਪਾਲੀ ਹੋਈ ਗਾਂ ਹੈ। ਮੰਗਲਵਾਰ ਵਾਲੇ ਦਿਨ ਜੰਮਣ ਕਾਰਨ ਇਸ ਦਾ ਨਾਮ Mango ਰੱਖਿਆ ਗਿਆ। ਈਰਖਾ ਦੀ ਅੱਗ ਵਿੱਚ ਸੜਨ ਵਾਲੀ, ਉਸ ਦੇ ਦੁੱਧ ਨੱਠਣ ਕਾਰਨ ਹੁਕਮਾ ਇੱਕ ਹੋਰ ਗਾਂ ਲੈ ਆਉਂਦਾ ਹੈ ਜੋ ਸੂਣ ਵਾਲੀ ਸੀ। ਇਸ ਲਈ ਉਹ ਉਸ ਦੀ ਖੂਬ ਸੇਵਾ ਕਰਦੇ ਹਨ, ਜਿਸ ਨੂੰ ਦੇਖ ਕੇ Mango ਸੜਦੀ ਰਹਿੰਦੀ ਹੈ। ਭੇਦ ਭਾਵ ਨੂੰ ਨਫ਼ਰਤ ਕਰਨ ਵਾਲੀ, ਸੋਮਾ ਦੀ ਟਹਿਲ ਸੇਵਾ ਹੁੰਦੀ ਦੇਖ ਕੇ Mango ਇਸ ਭੇਦ ਭਾਵ ਨੂੰ ਸਹਿਣ ਨਹੀਂ ਕਰਦੀ। ਇਸ ਵਿਰੁੱਧ ਵਿਦਰੋਹ ਨਾਲ ਭਰੀ ਹੋਈ ਉਹ ਬਦਲਾ ਲਊ ਭਾਵਨਾ ਦੀ ਸ਼ਿਕਾਰ ਹੋ ਜਾਂਦੀ ਹੈ। ਇਸ ਹਾਲਤ ਵਿੱਚ ਉਹ ਹੁਕਮੇ ਤੇ ਚਿੰਤੋ ਨਾਲ ਵੱਧ ਸਲੂਕੀ ਕਰਦੀ ਹੈ ਤੇ ਉਹ ਸੋਮਾ ਦੇ ਵੱਛੇ ਨੂੰ ਵੀ ਸਿੰਗਾਂ ਤੇ ਚੁੱਕ ਕੇ ਪਰਾਂ ਵਗਾਹ ਮਾਰਦੀ ਹੈ। ਵਾਤਸਲ ਪਿਆਰ ਦੀ ਭੁੱਖੀ ਹੁਕਮਾ ਜਦੋਂ ਉਸ ਦੇ ਵੱਛੇ ਨੂੰ ਮੰਡੀ ਵਿੱਚ ਵੇਚ ਆਉਂਦਾ ਹੈ ਤਾਂ ਉਹ ਬਹੁਤ ਜ਼ਿਆਦਾ ਦੁਖੀ ਹੁੰਦੀ ਹੈ। ਉਹ ਆਪਣੇ ਕੀਤੇ ਦਾ ਪਛਤਾਵਾ ਕਰਨ ਵਾਲੀ ਹੈ। ਸੋਮਾ ਦੀ ਮੌਤ ਉੱਤੇ ਉਸ ਨੂੰ ਬਹੁਤ ਦੁੱਖ ਹੁੰਦਾ ਹੈ। Mango ਕੌਣ ਹੈ? ਅਗਲਾ ਪ੍ਰਸ਼ਨ ਹੈ, Mango ਹੁਕਮੇ ਮਾਂਗਟ ਦੀ ਘਰਵਾਲੀ ਦੀ ਇੱਕ ਪਾਲਤੂ ਗਾਂ ਦਾ ਨਾਂ ਹੈ। ਉਹ ਹੁਕਮੇ ਦੇ ਘਰ ਲਿਆਂਦੀ ਦੂਜੀ ਗਾਂ ਸੋਮਾ ਦੇ ਆਉਣ ਤੇ ਬਹੁਤ ਈਰਖਾ ਕਰਦੀ ਹੈ। Mango ਕਿਸ ਤਰ੍ਹਾਂ ਦੀ ਕਹਾਣੀ ਹੈ? ਇਸ ਦਾ ਉੱਤਰ ਹੈ ਜੀ, Mango ਇੱਕ ਮਨੋਵਿਗਿਆਨਿਕ ਕਹਾਣੀ ਹੈ। ਅਗਲਾ ਪ੍ਰਸ਼ਨ ਹੈ, ਨਵੀਂ ਗਾਂ ਦੇ ਆਉਣ ਤੇ ਪਰਿਵਾਰ ਵਾਲਿਆਂ ਨੇ ਕਿਸ ਤਰ੍ਹਾਂ ਖੁਸ਼ੀ ਮਨਾਈ? ਇਸ ਦਾ ਉੱਤਰ ਹੈ, ਨਵੀਂ ਗਾਂ ਦੇ ਆਉਣ ਤੇ ਸਾਰਾ ਪਰਿਵਾਰ ਉਸ ਦੇ ਆਲੇ ਦੁਆਲੇ ਜੁੜ ਗਿਆ। ਹੁਕਮੇ ਨੇ ਉਸ ਦੀ ਪਿੱਠ ਉੱਤੇ ਹੱਥ ਫੇਰਿਆ ਤੇ ਬੂਥੀ ਨੂੰ ਪਿਆਰ ਕੀਤਾ। ਫਿਰ ਚਿੰਤੋ ਨੇ ਸ਼ਗਨ ਵਜੋਂ ਤਸਲੇ ਵਿੱਚ ਗੁੜ, ਛੋਲੇ, ਚਾਂਦੀ ਦਾ ਇੱਕ ਰੁਪਇਆ ਪਾ ਕੇ ਉਸ ਅੱਗੇ ਰੱਖਿਆ। ਫਿਰ ਉਸ ਦਾ ਸਿਰ ਪਲੋਸ ਕੇ ਉਸ ਦੀ ਪਿੱਠ ਉੱਤੇ ਥਾਪੀ ਦਿੱਤੀ ਗਈ। ਸੋਮਵਾਰ ਵਾਲੇ ਦਿਨ ਘਰ ਆਈ ਹੋਣ ਕਰਕੇ ਸਭ ਨੇ ਉਸ ਦਾ ਨਾਂ ਸੋਮਾ ਰੱਖ ਦਿੱਤਾ। ਪ੍ਰਸ਼ਨ ਹੈ, ਨਵੀਂ ਗਾਂ ਦੇ ਆਉਣ ਤੇ ਪਰਿਵਾਰ ਵਾਲਿਆਂ ਦੇ ਮਨ ਵਿੱਚ ਕਿਹੋ ਜਿਹੇ ਵਹਿਮ ਭਰਮ ਸਨ? ਨਵੀਂ ਗਾਂ ਦੇ ਆਉਣ ਤੇ ਪਰਿਵਾਰ ਵਾਲਿਆਂ ਦੇ ਮਨ ਵਿੱਚ ਵਹਿਮ ਭਰਮ ਸੀ ਕਿ ਗਾਂ ਨੂੰ ਕਿਸੇ ਦੀ ਨਜ਼ਰ ਲੱਗੀ ਹੋਈ ਹੈ। ਇਸ ਲਈ ਜਦੋਂ ਉਹਨਾਂ ਦੀ ਗੁਆਂਢਣ ਸੋਮਾ ਨੂੰ ਦੇਖਣ ਆਈ ਤਾਂ ਹੁਕਮਾ ਚਿੰਤੋ ਨੂੰ ਰਾਹ ਦੀ ਮਿੱਟੀ ਸੋਮਾ ਤੋਂ ਛੁਹਾ ਕੇ ਅੱਗ ਵਿੱਚ ਪਾਉਣ ਲਈ ਕਹਿੰਦਾ ਹੈ।
ਅਗਲਾ ਪ੍ਰਸ਼ਨ ਹੈ, ਗਾਂ ਦੀ ਕੁੱਖੋਂ ਵੱਛੀ ਹੋਣ ਤੇ ਪਰਿਵਾਰ ਵਾਲੇ ਬੁਰਾ ਕਿਉਂ ਮਨਾਉਂਦੇ ਹਨ? ਇਸ ਦਾ ਉੱਤਰ ਹੈ ਜੀ, ਗਾਂ ਦੀ ਕੁੱਖੋਂ ਵੱਛੀ ਹੋਣ ਤੇ ਪਰਿਵਾਰ ਵਾਲੇ ਇਸ ਲਈ ਬੁਰਾ ਮਨਾਉਂਦੇ ਹਨ ਕਿ ਉਹਨਾਂ ਨੂੰ ਆਪਣੀ ਲੋੜ ਪਿਆਰੀ ਹੁੰਦੀ ਹੈ। ਜੇ ਵੱਛਾ ਹੁੰਦਾ ਤਾਂ ਉਸ ਅੱਗੇ ਹਲ ਜੋੜ ਕੇ ਖੇਤੀ ਦਾ ਕੰਮ ਲਿਆ ਜਾਂਦਾ, ਇਸ ਤਰ੍ਹਾਂ ਉਹਨਾਂ ਦੀ ਆਰਥਿਕ ਦਸ਼ਾ ਸੁਧਰ ਜਾਂਦੀ ਸੀ। ਇਹ ਕਹਾਣੀ ਕਿਉਂਕਿ ਅੱਜ ਤੋਂ ਕਾਫੀ ਸਾਲ ਪਹਿਲਾਂ ਲਿਖੀ ਗਈ ਹੈ, ਉਦੋਂ ਬਲਦਾਂ ਨਾਲ ਖੇਤੀ ਹੁੰਦੀ ਸੀ। ਉਸ ਟਾਈਮ ਦੇ ਉੱਤੇ ਜਿਹੜਾ ਬਲਦਾਂ ਦੀ ਜ਼ਰੂਰਤ ਰਹਿੰਦੀ ਸੀ, ਇਸ ਕਰਕੇ ਵੱਛੇ ਦੀ ਕਦਰ ਜ਼ਿਆਦਾ ਸੀ। ਪਰ ਜਦੋਂ ਟਰੈਕਟਰ ਆ ਗਏ ਤਾਂ ਫਿਰ ਇਸ ਦਾ ਉਲਟਾ ਹੋ ਗਿਆ, ਫਿਰ ਵੱਛੀਆਂ ਦੀ ਕਦਰ ਵਧੀ ਤਾਂ ਕਿ ਉਹਨਾਂ ਨੂੰ ਪਾਲ ਕੇ ਜਿਹੜਾ ਉਹਨਾਂ ਦਾ ਦੁੱਧ ਪੀਤਾ ਜਾ ਸਕੇ, ਅਤੇ ਇਸੇ ਤਰ੍ਹਾਂ ਜਿਹੜੇ ਵੱਛੇ ਸਨ ਉਹਨਾਂ ਨੂੰ ਅਵਾਰਾ ਛੱਡ ਦਿੱਤਾ ਜਾਣ ਲੱਗਿਆ। ਹੌਲੀ ਹੌਲੀ ਜਿਹੜਾ ਗਾਵਾਂ ਦੀ, ਵੱਛੀਆਂ ਦੀ ਅਤੇ ਵੱਛੇ ਸਾਰਿਆਂ ਦੀ ਜਿਹੜੀ ਦੁਰਗਤੀ ਹੋਣ ਲੱਗੀ ਤਾਂ ਲੋਕਾਂ ਨੇ ਇਹਨਾਂ ਨੂੰ ਜਿਹੜਾ ਹੈ ਪਾਲਣਾ ਬੰਦ ਕਰ ਦਿੱਤਾ। ਅਤੇ ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਸ਼ਹਿਰਾਂ ਪਿੰਡਾਂ ਦੇ ਵਿੱਚ ਗਾਵਾਂ, ਵੱਛੇ, ਵੱਛੀਆਂ ਆਦਿ ਅਵਾਰਾ ਪਸ਼ੂਆਂ ਦੇ ਰੂਪ ਵਿੱਚ ਸਾਨੂੰ ਫਿਰਦੇ ਨਜ਼ਰ ਆਉਂਦੇ ਹਨ। ਪ੍ਰਸ਼ਨ, ਵੱਛੇ ਨੂੰ ਵੇਚਣ ਲਈ ਲੈ ਜਾਣ ਵਾਲੇ ਗਾਂ ਦੇ ਮਨ ਵਿੱਚ ਕਿਹੋ ਜਿਹੇ ਵਿਚਾਰ ਪੈਦਾ ਹੋਏ? ਇਸ ਦਾ ਉੱਤਰ ਹੈ, ਵੱਛੇ ਨੂੰ ਵੇਚਣ ਲਈ ਕੇ ਜਾਣ ਬਾਰੇ ਗਾਂ ਦੇ ਮਨ ਵਿੱਚ ਆਉਂਦਾ ਹੈ ਕਿ ਹੰਸ ਵਰਗਾ ਮੇਰਾ ਪੁੱਤ ਵਿਹੜੇ ਵਿੱਚ ਉੱਡਦਾ ਫਿਰਦਾ ਸੀ, ਪਰ ਮਾਲਕ ਟੁੱਟ ਪੈਣੇ ਕੋਲੋਂ ਸਬਰ ਨਾ ਹੋਇਆ। ਦਸ ਮਹੀਨੇ ਦਾ ਨਹੀਂ ਸੀ ਹੋਇਆ ਕਿ ਕਿੱਲੇ ਤੋਂ ਖੋਲ੍ਹ ਕੇ ਮੰਡੀ ਵੇਚਣ ਲੈ ਤੁਰਿਆ। ਉਹ ਲੱਤਾਂ ਵਿੱਚੋਂ ਤਿਲਕ ਤਿਲਕ ਕੇ ਘਰ ਨੂੰ ਭੱਜ ਭੱਜ ਆਉਂਦਾ ਸੀ, ਪਰ ਮਾਲਕ ਨੇ ਉਸ ਦੇ ਗਲ ਵਿੱਚ ਪਰਨਾ ਪਾ ਕੇ ਵਟਣਾ ਚਾੜ੍ਹ ਲਿਆ ਤੇ ਉਸ ਨੂੰ ਘਸੀਟਦਾ ਹੋਇਆ ਮੰਡੀ ਵੱਲ ਲੈ ਤੁਰਿਆ। ਇਸ ਤਰ੍ਹਾਂ ਗਾਂ ਦੇ ਮਨ ਵਿੱਚ ਗੁੱਸੇ, ਕਰੁਣਾ ਤੇ ਵਾਤਸਲ ਰਸ ਨਾਲ ਭਰਪੂਰ ਵਿਚਾਰ ਪੈਦਾ ਹੁੰਦੇ ਹਨ। ਅਗਲਾ ਪ੍ਰਸ਼ਨ ਹੈ, Mango ਨੇ ਗੁੱਸੇ ਵਿੱਚ ਆ ਕੇ ਪਰਿਵਾਰ ਨਾਲ ਕਿਹੋ ਜਿਹਾ ਸਲੂਕ ਕੀਤਾ? ਇਸ ਦਾ ਉੱਤਰ ਹੈ, Mango ਨੇ ਆਪਣੇ ਨਾਲ ਵਿਤਕਰਾ ਹੁੰਦਾ ਦੇਖ ਕੇ ਗੁੱਸੇ ਵਿੱਚ ਆ ਕੇ ਪਰਿਵਾਰ ਤੋਂ ਬਦਲਾ ਲੈਣ ਦੀ ਭਾਵਨਾ ਨਾਲ ਸਲੂਕ ਕੀਤਾ। ਉਸ ਨੇ ਉਹਨਾਂ ਨੂੰ, ਪਰਿਵਾਰ ਵਾਲਿਆਂ ਨੂੰ ਖੂਬ ਕੋਸਿਆ। ਉਹਨਾਂ ਦੇ ਵਿਹਾਰ ਨੂੰ ਯਾਦ ਕਰਕੇ ਮਨ ਵਿੱਚ ਫਿਟਕਾਰਾਂ ਪਾਈਆਂ। ਦੁੱਧ ਚੋਣ ਆਈ ਚਿੰਤੋ ਦੇ ਅਜਿਹੀ ਲੱਤ ਮਾਰੀ ਕਿ ਉਸ ਦਾ ਬੁਥਾੜ ਭੰਨ ਸੁੱਟਿਆ। ਗੜਵੀ ਪਰਾਂ ਜਾ ਪਈ ਤੇ ਸਾਰਾ ਹੀ ਦੁੱਧ ਵੀ ਡੋਲ੍ਹ ਦਿੱਤਾ। ਇਸ ਤਰ੍ਹਾਂ Mango ਹੈ ਜਿਹੜੀ ਗੁੱਸੇ ਨਾਲ ਭਰ ਕੇ ਪਰਿਵਾਰ ਨਾਲ ਨਫ਼ਰਤ ਭਰਿਆ ਸਲੂਕ ਕਰਨ ਲੱਗੀ। ਪ੍ਰਸ਼ਨ, ਸੋਮਾ ਦੇ ਮਰਨ ਤੇ Mango ਦੀ ਜੋ ਹਾਲਤ ਹੋਈ ਉਸ ਦਾ ਵਰਣਨ ਆਪਣੇ ਸ਼ਬਦਾਂ ਵਿੱਚ ਕਰੋ। ਸੋਮਾ ਦੀ ਮੌਤ ਉੱਤੇ Mango ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਹੁਣ ਉਸ ਨੂੰ ਬਹੁਤ ਪਛਤਾਵਾ ਹੋ ਰਿਹਾ ਸੀ। ਉਹ ਜ਼ੋਰ-ਜ਼ੋਰ ਨਾਲ ਅਡਿੰਗਣ ਲੱਗੀ। ਸੋਮਾ ਦੇ ਉਦਾਸ ਵੱਛੇ ਉੱਤੇ ਧੌਣ ਸੁੱਟ ਕੇ Mango ਦਰਦ ਨਾਲ ਰੰਭਣ ਲੱਗੀ ਤੇ ਕਹਿਣ ਲੱਗੀ, ਪੁੱਤ ਵੇ ਮੈਨੂੰ ਮਾਫ਼ ਕਰ, ਲਾਲ ਵੇ ਮੈਥੋਂ ਭੁੱਲ ਹੋ ਗਈ ਜਿਹੜਾ ਮੈਂ ਤੇਰੀ ਮਾਂ ਨਾਲ ਵਿਤਕਰਾ ਕੀਤਾ। ਹੁਣ ਉਸ ਦੀਆਂ ਅੱਖਾਂ ਵਿੱਚ ਪਸ਼ਚਾਤਾਪ ਦੇ ਛਮ-ਛਮ ਕਰਕੇ ਹੰਝੂ ਵਗ ਰਹੇ ਸਨ।
ਪ੍ਰਸ਼ਨ ਹੈ, Mango ਕਹਾਣੀ ਦੇ ਪਾਤਰਾਂ ਦੇ ਨਾਮ ਦੱਸੋ। ਇਸ ਕਹਾਣੀ ਵਿੱਚ Mango, ਸੋਮਾ ਦੋ ਗਾਵਾਂ ਹਨ, ਹੁਕਮਾ, ਚਿੰਤੋ, ਪਾਲੀ, ਭੂੰਡੀ ਇਹ ਇਸ ਕਹਾਣੀ ਦੇ ਹੋਰ ਪਾਤਰ ਹਨ। ਪ੍ਰਸ਼ਨ ਹੈ, ਇਸ ਕਹਾਣੀ ਬਾਰੇ ਸੰਪਾਦਕ ਨੇ ਸੰਪਾਦਕੀ ਟਿੱਪਣੀ ਵਿੱਚ ਕੀ ਲਿਖਿਆ ਹੈ? ਇਸ ਦਾ ਉੱਤਰ ਹੈ, ਸੰਪਾਦਕ ਨੇ ਲਿਖਿਆ ਹੈ ਕਿ ਪਸ਼ੂਆਂ ਵਿੱਚ ਮਨੁੱਖਾਂ ਵਾਂਗ ਭਾਵਨਾਵਾਂ ਹੁੰਦੀਆਂ ਹਨ। ਉਹਨਾਂ ਵਿੱਚ ਕਰੁਣਾ, ਹਉਮੈ, ਈਰਖਾ, ਵਾਤਸਲ ਆਦਿ ਸਾਰੇ ਗੁਣ ਹੁੰਦੇ ਹਨ। ਅਸਲ ਵਿੱਚ ਇਸ ਕਹਾਣੀ ਵਿੱਚ ਪਸ਼ੂ ਤਾਂ ਇੱਕ ਬਹਾਨਾ ਹੈ, ਇਹ ਤਾਂ ਕਿਸੇ ਘਰ ਦੀਆਂ ਦੋ ਸ਼ੌਂਕਣਾਂ ਦਾ ਚਿੱਤਰ ਹੈ। ਇਸ ਕਹਾਣੀ ਵਿੱਚ ਪੇਂਡੂ ਮੁਹਾਵਰੇ ਵਾਲੀ ਬੋਲੀ ਦਾ ਆਪਣਾ ਹੀ ਆਨੰਦ ਹੈ। ਪ੍ਰਸ਼ਨ, ਕਹਾਣੀਕਾਰ ਸੰਤੋਖ ਸਿੰਘ ਧੀਰ ਦੀਆਂ ਰਚਨਾਵਾਂ ਦੇ ਨਾਮ ਲਿਖੋ। ਤਾਂ ਸੰਤੋਖ ਸਿੰਘ ਧੀਰ ਨੇ ਜਿਹੜੇ ਕਹਾਣੀ ਸੰਗ੍ਰਹਿ ਲਿਖੇ ਉਹਨਾਂ ਵਿੱਚ ਸ਼ਰਾਬ ਦਾ ਗਲਾਸ, ਸਾਂਝੀ ਕੰਧ, ਸਵੇਰ ਹੋਣ ਤੱਕ, ਸਿੱਟਿਆਂ ਦੀ ਛਾਂ ਮੇਰੀਆਂ ਸ੍ਰੇਸ਼ਟ ਕਹਾਣੀਆਂ। ਇਸ ਤੋਂ ਇਲਾਵਾ ਉਹਨਾਂ ਨੇ ਨਾਵਲ ਲਿਖੇ ਜਿਹੜੇ ਉਹਨਾਂ ਵਿੱਚ ਯਾਦਗਾਰ ਤੇ ਸ਼ਰਾਬੀ, ਤੇ ਇਸ ਤੋਂ ਇਲਾਵਾ ਉਹਨਾਂ ਦੇ ਨੌ ਕਾਵਿ ਸੰਗ੍ਰਹਿ ਮਿਲਦੇ ਹਨ, ਇੱਕ ਸਫ਼ਰਨਾਮਾ, ਲੋਕ ਸਾਹਿਤ ਤੇ ਕੁਝ ਅਨੁਵਾਦ ਕਿਤਾਬਾਂ ਵੀ ਉਹਨਾਂ ਨੇ ਲਿਖੀਆਂ। ਪ੍ਰਸ਼ਨ ਉੱਤਰ ਤੋਂ ਬਾਅਦ ਕਹਾਣੀਕਾਰ ਸੰਤੋਖ ਸਿੰਘ ਧੀਰ ਦੀ ਜੀਵਨੀ ਇਸ ਪ੍ਰਕਾਰ ਹੈ। ਸੰਤੋਖ ਸਿੰਘ ਧੀਰ ਦਾ ਜਨਮ ਦੋ ਦਸੰਬਰ ਉੱਨੀ ਸੌ ਵੀਹ ਨੂੰ ਪਿੰਡ ਬੱਸੀ ਪਠਾਣਾ, ਜ਼ਿਲ੍ਹਾ ਪਟਿਆਲਾ ਵਿੱਚ ਹੋਇਆ। ਉਹਨਾਂ ਦਾ ਦਾਦਕਾ ਖੰਨੇ ਲਾਗੇ ਡਡਹੇੜੀ ਪਿੰਡ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਗਿਆਨੀ ਈਸਰ ਸਿੰਘ ਤੇ ਮਾਤਾ ਦਾ ਨਾਮ ਸ਼੍ਰੀਮਤੀ ਮਾਇਆ ਦੇਵੀ ਸੀ। ਅੱਠ ਭੈਣ ਭਰਾਵਾਂ ਵਿੱਚ ਸਭ ਤੋਂ ਵੱਡਾ ਹੋਣ ਕਰਕੇ ਨਿੱਕੀ ਉਮਰੇ ਹੀ ਉਹਨਾਂ ਨੂੰ ਪਿਤਾ ਪੁਰਖੀ ਦਰਜੀ ਦੇ ਕੰਮ ਤੇ ਲਾ ਦਿੱਤਾ ਗਿਆ। ਉਹਨਾਂ ਨੇ ਗਿਆਨੀ ਮੈਟ੍ਰਿਕ ਦੀ ਪ੍ਰੀਖਿਆ ਵੀ ਪਾਸ ਕੀਤੀ। ਕੁਝ ਚਿਰ ਸਕੂਲ ਅਧਿਆਪਕ ਵਜੋਂ ਸੇਵਾ ਨਿਭਾਈ, ਪਰ ਛੇਤੀ ਉਹ ਸਾਹਿਤ ਲਿਖਣ ਵੱਲ ਰੁਚਿਤ ਹੋ ਗਏ ਤੇ ਨਿਰੋਲ ਸਾਹਿਤਕਾਰ ਸਾਰੀ ਉਮਰ ਲੰਘਾ ਦਿੱਤੀ। ਉਹਨਾਂ ਦੀ ਸਾਹਿਤ ਰਚਨਾ ਵਿੱਚ ਜਿਹੜੇ ਕਾਵਿ ਸੰਗ੍ਰਹਿ ਉਹਨਾਂ ਨੇ ਲਿਖੇ ਉਹ ਹਨ ਪਹੁ ਫੁਟਾਲਾ, ਧਰਤੀ ਮੰਗਦੀ ਮੀਂਹ ਵੇ, ਪੱਤ ਝੜੇ ਪੁਰਾਣੇ, ਵਿਰਹੜੇ ਅੱਗ ਦੇ ਪੱਤੇ, ਕਾਲੀ ਵਰਛੀ, ਸੰਜੀਵਨੀ, ਸਿੰਘਾਵਲੀ, ਆਉਣ ਵਾਲਾ ਸੂਰਜ, ਜਦੋਂ ਅਸੀਂ ਆਵਾਂਗੇ, ਪੈਰ, ਝੱਖੜ ਝੁੱਲਣ, ਕੋਧਰੇ ਦਾ ਮਹਾਂਗੀਤ। ਕਹਾਣੀ ਸੰਗ੍ਰਹਿ ਜਿਹੜੇ ਉਹਨਾਂ ਨੇ ਲਿਖੇ ਉਹਨਾਂ ਵਿੱਚ ਸਿੱਟਿਆਂ ਦੀ ਛਾਂ, ਸਵੇਰ ਹੋਣ ਤੱਕ, ਸਾਂਝੀ ਕੰਧ, ਸ਼ਰਾਬ ਦਾ ਗਲਾਸ, ਸ਼ੇਰਾਂ ਦੀ ਆਵਾਜ਼। ਸਿੱਖ ਇਤਿਹਾਸ ਨਾਲ ਸੰਬੰਧਿਤ ਕਹਾਣੀਆਂ ਹਨ ਇਹ। ਊਸ਼ਾ ਭੈਣ ਜੀ ਚੁੱਪ ਹਨ, ਪੱਖੀ, ਇੱਕ ਕੁੱਤਾ ਤੇ ਮੈਂ, ਪੱਕਾ ਰਾਗ, ਖੱਬੇ ਪੱਖੀ। ਨਾਵਲ ਜਿਹੜੇ ਉਹਨਾਂ ਨੇ ਲਿਖੇ ਉਹਨਾਂ 'ਚ ਦੋ ਫੁੱਲ, ਉਹ ਦਿਨ, ਯਾਦਗਾਰ, ਮੈਨੂੰ ਇੱਕ ਸੁਪਨਾ ਆਇਆ, ਹਿੰਦੁਸਤਾਨ ਹਮਾਰਾ, ਨਵਾਂ ਜਨਮ, ਨਹੀਂ ਜੀ ਖਿਮਾ, ਇਹ ਨਾਵਲ ਉਹਨਾਂ ਦੇ ਸਾਨੂੰ ਮਿਲਦੇ ਹਨ।
ਸੋ ਇਹ ਸੀ ਜੀ ਜੀਵਨੀ ਸੰਤੋਖ ਸਿੰਘ ਧੀਰ ਦੀ। ਵੀਡੀਓ ਦੇ ਵਿੱਚ ਤੁਸੀਂ ਉਹਨਾਂ ਦੀ ਕਹਾਣੀ ਦੇਖੀ Mango, ਉਸ ਤੇ ਆਧਾਰਿਤ ਪ੍ਰਸ਼ਨ ਉੱਤਰ ਵੀ ਦੇਖੇ। ਵੀਡੀਓ ਨੂੰ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਕਿਰਪਾ ਕਰਕੇ ਲਾਈਕ ਔਰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਚੈਨਲ PUNJABI Whiteboard ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੇ ਵੀਡੀਓ ਵੀ ਤੁਹਾਨੂੰ ਸਮੇਂ ਸਿਰ ਮਿਲਦੇ ਰਹਿਣ। ਇੱਕ ਵਾਰ ਫੇਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
That's all we have for you today. Thanks for watching. If you enjoyed this video, please like and share. Subscribe down below to my channel PUNJABI Whiteboard so you can receive more content like this every week.